ਤਾਂ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੇ ਘਰਾਂ ਦੇ ਵਿੱਚ ਜਿਵੇਂ ਇਨਵਰਟਰ ਹੁੰਦੇ ਨੇ, ਤੇ ਹੁਣ ਗਰਮੀ ਦਾ ਟਾਈਮ ਆ ਰਿਹਾ ਮੂਰੇ, ਤੇ ਬਹੁਤ ਛੇਤੀ ਬੈਟਰਾ ਡਾਊਨ ਹੋ ਜਾਂਦਾ, ਵੀ ਲਾਈਟ ਚਲੀ ਜਾਂਦੀ ਹੈ ਤਾਂ ਬੈਟਰਾ ਆਪਣਾ ਵਾਰ-ਵਾਰ ਡਾਊਨ ਹੁੰਦਾ ਹੈ। ਆਪਾਂ ਇਹਦੀ ਸਰਵਿਸ ਕਰਕੇ ਦਿਖਾਵਾਂਗੇ, ਤੁਹਾਡਾ ਬੈਟਰਾ ਦੁੱਗਣੀ ਸਰਵਿਸ ਦਊਗਾ ਜੀ। ਤੁਸੀਂ ਚੈੱਕ ਕਰ ਸਕਦੇ ਹੋ। ਤੁਹਾਨੂੰ ਦੱਸਾਂਗੇ ਇੱਕ ਨਵਾਂ ਤਰੀਕਾ ਵੀ ਕਿਸ ਤਰੀਕੇ ਨਾਲ ਤੁਸੀਂ ਆਪਣੇ ਬੈਟਰੀ ਨੂੰ ਠੀਕ ਕਰ ਸਕਦੇ ਹੋ। ਪਹਿਲਾਂ ਆਪਾਂ ਖੋਲਾਂਗੇ ਇਹਨੂੰ, ਢੱਕਣਾ ਸਾਰਿਆਂ ਨੂੰ ਸਾਫ਼ ਕਰਾਂਗੇ, ਦੇਖਦੇ ਹਾਂ ਕਿਹੜੇ 'ਚ ਪਾਣੀ ਘੱਟ ਹੈ, ਕਿਹੜੇ 'ਚ ਵੱਧ ਹੈ। ਤੇ ਪਾਣੀ ਤਾਂ ਤੁਹਾਨੂੰ ਪਤਾ ਹੈ ਜ਼ਰੂਰੀ ਪਾਉਣਾ ਜੀ। ਇੱਕ ਤੁਹਾਨੂੰ ਨਵੀਂ ਚੀਜ਼ ਦੱਸਾਂਗੇ ਜਿਹਦੇ ਨਾਲ ਤੁਹਾਡਾ ਬੈਟਰਾ ਮਰਿਆ ਹੋਇਆ ਵੀ ਚੱਲੂਗਾ ਜੀ ਪੂਰਾ ਘੈਂਟ, ਕਿਉਂਕਿ ਅਸੀਂ ਬਹੁਤ ਸਾਲ ਤੋਂ ਵਰਤਦੇ ਆਉਂਦੇ ਹਾਂ। ਸਾਡੇ ਲਈ ਬੈਟਰੀ ਹੋਰ ਵੀ ਨੇ, ਉਹਨਾਂ 'ਚ ਅਸੀਂ ਪਾਉਂਦੇ ਹਾਂ, ਤੇ ਤੁਹਾਨੂੰ ਅੱਜ ਉਹ ਟ੍ਰਿਕ ਤੁਹਾਨੂੰ ਕਰਕੇ ਦਿਖਾਵਾਂਗੇ ਜਿਹੜਾ ਤੁਹਾਡਾ ਬੈਟਰਾ ਐ ਚੱਲੂ ਗੋਲੀ ਵਾਂਗੂ, ਜਮਾਂ ਡਾਊਨ ਬੈਟਰੀ ਨੂੰ ਪੂਰਾ ਵਧੀਆ ਤਰੀਕੇ ਨਾਲ ਚਲਾਊਗਾ। ਤੁਸੀਂ ਐਕਸਪੀਰੀਅੰਸ ਕਰਕੇ ਦੇਖਿਓ, ਕੋਈ ਬਾਹਲਾ ਵੱਡਾ ਕੰਮ ਨਹੀਂ ਹੈਗਾ, ਸਾਡਾ ਦਸ ਰੁਪਈਆਂ ਦਾ ਕੰਮ ਹੈ। ਤੁਸੀਂ ਬੈਟਰੀ ਨੂੰ ਜਮਾਂ ਓਕੇ ਕਰ ਸਕਦੇ ਹੋ, ਕਿਉਂਕਿ ਮੂਹਰੇ ਗਰਮੀ ਦਾ ਟਾਈਮ ਆ ਗਿਆ, ਹੁਣ ਸਾਰਿਆਂ ਨੂੰ ਇਨਵਰਟਰ ਦੀ ਲੋੜ ਪੈਣੀ ਹੈ। ਸਿਆਲ ਲੰਘ ਚੁੱਕਿਆ ਜੀ, ਤੇ ਹੁਣ ਆਪਾਂ ਇਹਨੂੰ ਓਕੇ ਕਰਕੇ ਦਿਖਾਵਾਂਗੇ, ਕਿਉਂਕਿ ਸਾਡਾ ਹੀ ਬੈਟਰਾ ਖਰਾਬ ਹੋ ਚੁੱਕਿਆ ਸੀ। ਅਸੀਂ ਸੋਚਿਆ ਵੀ ਅੱਜ ਸਰਵਿਸ ਤਾਂ ਆਪਾਂ ਕਰਾਂਗੇ ਇਹਦਾ, ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਵੀ ਕਿਵੇਂ ਇਹਨੂੰ ਓਕੇ ਕਰ ਸਕਦੇ ਆ। ਪਹਿਲਾਂ ਨੂੰ ਢੱਕਣ ਲਾ ਕੇ ਆਪਾਂ ਕਰ ਦਿੰਦੇ ਬੰਦ। ਲੈ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਕਿਰਾਂ ਦੱਬ ਕੇ, ਕਿਰਾਂ ਦਿਖਾਈਏ ਤੁਹਾਨੂੰ ਵੀ ਆਪਾਂ ਕੀ ਟ੍ਰਿਕ ਲਾਵਾਂਗੇ, ਤੁਹਾਡਾ ਜਿਹੜਾ ਬੈਟਰਾ ਨਾ ਓਕੇ ਹੋ ਜੇ, ਮਰੇ ਹੋਏ ਬੈਟਰੀ ਨੂੰ ਵੀ ਓਕੇ ਚੱਲੂਗਾ ਬਈ। ਲੈ ਫੜੀ ਬਾਈ ਮੋਬਾਈਲ ਕਰਾ। ਪਹਿਲਾਂ ਆਪਾਂ ਧੋ ਲਾਂਗੇ ਇਹਨੂੰ ਪਾਣੀ ਨਾਲ, ਤੁਸੀਂ ਨਾਰਮਲ ਪਾਣੀ ਨਾਲ ਵੀ ਧੋ ਸਕਦੇ ਹੋ ਘਰ ਦੇ ਵਿੱਚ। ਲੈ ਬਈ, ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ। ਇੱਕ ਛੋਟੀ ਟ੍ਰਿਕ ਦੇਵਾਂਗੇ ਤੁਹਾਨੂੰ, ਤੁਹਾਡਾ ਬੈਟਰਾ ਜਮਾ ਓਕੇ ਦੀ ਗ੍ਰੇਡ ਚੱਲੂਗਾ ਬਈ। ਇੱਕ ਛੋਟੀ ਜਿਹੀ ਚੀਜ਼ ਦੱਸਾਂਗੇ ਤੁਹਾਨੂੰ, ਜਮਾ ਦਸ ਰੁਪਏ ਦੀ ਚੀਜ਼ ਹੈ। ਪਹਿਲਾਂ ਆਪਾਂ ਪਾਣੀ ਚੈੱਕ ਕਰਕੇ ਪਾਣੀ ਪਾਵਾਂਗੇ ਇਹਦੇ ਵਿੱਚ। ਇਹ ਬੈ ਪਾਣੀ ਸਪੈਸ਼ਲ ਹੈ ਇਹ ਬੈਟਰੀਆਂ ਵਾਲਾ, ਇਹ ਪੰਜਾਹ ਰੁਪਏ ਦੀ ਬੋਤਲ ਮਿਲ ਜਾਂਦੀ ਹੈ ਆਪਣੇ ਬੈਟਰੀਆਂ ਵਾਲੇ ਤੋਂ। ਇੱਕ ਛੋਟੀ ਜਿਹੀ ਚੀਜ਼ ਦੱਸਾਂਗੇ, ਉਹ ਪਾ ਦਿਓ, ਮੁੜ ਕੇ ਬੈਟਰਾ ਦੇਖਿਓ ਓਕੇ ਚੱਲਦਾ ਹੀ ਤੁਹਾਡਾ ਬੈਟਰਾ ਸਾਰਾ ਸਾਫ਼ ਹੋ ਜੂ, ਵਿੱਚੋਂ ਜਿਹੜਾ ਗੰਦ ਮੰਦ ਹੁੰਦਾ ਜਮਾ ਓਕੇ ਹੋ ਜੂ। ਲੈ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਜਿਹੜੇ ਵੀਰ ਦੇਖ ਰਹੇ ਨੇ। ਪਹਿਲਾਂ ਤਾਂ ਪਾਣੀ ਪੂਰਾ ਕਰ ਦਿਓ ਤੁਸੀਂ, ਇਹ ਵੈਸੇ ਤਾਂ ਪਾਣੀ ਹੁੰਦਾ, ਇਹ ਵੀ ਕੋਈ ਕੋਈ ਜ਼ਿਆਦਾ ਉਹ 'ਚ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੁਸੀਂ ਆਰ ਓ ਦਾ ਪਾਣੀ ਪਾ ਸਕਦੇ ਇਹਦੇ ਵਿੱਚ, ਪਰ ਵੈਸੇ ਬੈਟਰੀ ਵਾਲਾ ਪਾਣੀ ਪਾਉਣਾ ਬਹੁਤ ਜ਼ਰੂਰੀ ਹੁੰਦਾ। ਆਹ ਦੇਖੋ ਜੀ, ਆਪਾਂ ਸਾਰਿਆਂ ਦਾ ਪਾਣੀ ਪੂਰਾ ਕਰ ਚੁੱਕੇ ਆ। ਪਾਣੀ ਜ਼ਿਆਦਾ ਨਹੀਂ ਪਾਉਣਾ ਤੁਸੀਂ ਬੈਟਰੀ ਦੇ ਵਿੱਚ, ਫੁੱਲ ਨਹੀਂ ਕਰਨਾ, ਥੋੜਾ ਥੋੜਾ ਘੱਟ ਰੱਖਣਾ, ਕਿਉਂਕਿ ਇਹਦੇ ਨਾਲ ਬੈਟਰੀ ਵੀ ਖਰਾਬ ਹੁੰਦਾ ਜ਼ਿਆਦਾ ਪਾਣੀ ਪਾਉਣ ਨਾਲ, ਗੰਦਾ ਹੋ ਜਾਂਦਾ ਉੱਪਰ ਤੇ।
ਸਾਡੇ ਲਈ ਇੱਕ ਛੋਟੀ ਜਿਹੀ ਚੀਜ਼ ਹੈ, ਆ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਇਹ ਚੀਜ਼ ਹੈ ਜੀ। ਇਹ ਕੀ ਚੀਜ਼ ਹੈ ਤੁਹਾਨੂੰ ਉਹ ਵੀ ਦੱਸਾਂਗੇ, ਕਿੱਥੋਂ ਮਿਲਦੀ ਇਹ ਵੀ ਦੱਸ ਦਿੰਦੇ ਆ। ਆਹ ਦੇਖੋ, ਇਸ ਤਰ੍ਹਾਂ ਲੱਗਦਾ ਕੋਈ ਪਾਊਡਰ ਹੁੰਦਾ, ਪਰ ਹੈਗਾ ਇਹ ਪਾਊਡਰ ਹੀ ਹੈ। ਇਹ ਕੱਪੜੇ ਧੋਣ ਵਾਲਾ ਸੋਡਾ ਜੀ। ਆ ਦੇਖੋ, ਮਾੜਾ ਜਿਹਾ ਨਵੇਂ ਲਿਆ ਮੋਬਾਈਲ ਬਾਈ ਮਾੜਾ ਜਿਹਾ। ਤੁਸੀਂ ਕੀ ਕਰਨਾ, ਇੰਨਾ ਇੰਨਾ ਕੀ ਪਾਉਣਾ ਇਹਦੇ ਵਿੱਚ ਸਾਰੇ 'ਚ। ਆ ਦੇਖੋ, ਵਾਲੇ ਮਾਰ ਰਿਹਾ, ਕਿਉਂਕਿ ਜਿਹੜੀ ਇਹਦੇ ਵਿੱਚ ਕਾਰਬਨ ਵਗੈਰਾ ਜੰਮੀ ਹੁੰਦੀ ਆ ਸਾਰੀ ਸਾਫ਼ ਹੋ ਜੂਗੀ। ਉਸ ਤੋਂ ਬਾਅਦ ਤੁਸੀਂ ਚਾਰਜਿੰਗ ਲਾ ਦੇਣਾ ਇਹਦੇ ਉੱਤੇ, ਕੋਈ ਚੀਜ਼ ਯੂਜ਼ ਨਹੀਂ ਕਰਨੀ ਇੱਕ ਰਾਤ ਤੱਕ। ਇੱਕ ਰਾਤ ਛੱਡ ਦੇਣਾ, ਤੁਹਾਡਾ ਬੈਟਰਾ ਜਮਾ ਓਕੇ ਦੀ ਗ੍ਰੇਟ ਹੋ ਜੂ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਮੂੰਹ ਦੇ ਉੱਤੇ ਮਾਸਕ ਲਾ ਕੇ ਜ਼ਰੂਰ ਇਹ ਤੁਸੀਂ ਕੰਮ ਕਰਨਾ, ਕਿਉਂਕਿ ਸਾਡਾ ਰੋਜ਼ ਦਾ ਕੰਮ, ਸਾਨੂੰ ਇਹੋ ਜਿਹੀ ਕੋਈ ਦਿੱਕਤ ਨਹੀਂ। ਤੁਸੀਂ ਆਪਦੇ ਉੱਪਰ ਮੂੰਹ ਦੇ ਉੱਪਰ ਮਾਸਕ ਵਗੈਰਾ ਲਾ ਲਿਓ। ਇਹ ਕਿ ਕਈ ਵਾਰ ਤੇਜ਼ਾਬ ਤੇਜ਼ ਹੁੰਦਾ, ਮਾਸਕ ਜਾਂ ਤੁਸੀਂ ਆਪਣੇ ਹੱਥਾਂ ਦੇ ਦਸਤਾਨੇ ਚਾੜ ਕੇ ਜ਼ਰੂਰ ਕਰਿਓ। ਛੋਟੇ ਬੱਚੇ ਇਹ ਕੰਮ ਨਾ ਕਰਨ। ਲਓ ਜੀ, ਇਹਨਾਂ 'ਚ ਆਪਾਂ ਸਾਰੇ 'ਚ ਪਾ ਦਾਂਗੇ, ਉਸ ਤੋਂ ਬਾਅਦ ਲਾ ਦਾਂਗੇ ਚਾਰਜ। ਬੈਂਟਰਾ ਦੇਖਿਓ ਜੀ ਚੱਲਦਾ ਫਿਰ, ਜਮਾਂ ਸਿਰਾ ਗੱਲਬਾਤ ਬਣ ਜੂ ਜੀ। ਤੁਹਾਡੇ ਮਰੇ ਹੋਏ ਬੈਟਰੀ 'ਚ ਸਿਰਫ ਦਸ ਰੁਪਈਆਂ ਦੀ ਚੀਜ਼ ਨਾਲ ਆਪਣੇ ਬੈਟਰੀ ਨੂੰ ਠੀਕ ਕਰ ਸਕਦੇ ਜੀ। ਇਹਨੂੰ ਸੋਡਾ ਕਹਿੰਦੇ ਨੇ, ਜਿਹਨੂੰ ਪਹਿਲਾਂ ਆਪਾਂ ਸੁਣਿਆ ਹੋਊਗਾ ਸਰਫ ਇੱਕ ਸੋਡਾ, ਜਿਹੜਾ ਨੀਲੇ ਰੰਗ ਦਾ ਹੁੰਦਾ ਹੈ, ਉਹ ਨਹੀਂ ਪਾਉਣਾ ਤੁਸੀਂ, ਆਹ ਸੋਡਾ ਪਾਉਣਾ ਚਿੱਟੇ ਰੰਗ ਦਾ ਜੀ, ਜਿਹੜੇ ਕੱਪੜੇ ਧੋਣ ਵਾਸਤੇ ਹੁੰਦਾ। ਆ ਦੇਖ ਸਕਦੇ ਹੋ, ਪਹਿਲਾਂ ਆਪਾਂ ਤੁਹਾਨੂੰ ਧੋ ਕੇ ਵੀ ਦਿਖਾਏ ਨੇ ਹੱਥ। ਆ ਦੇਖੋ ਜੀ, ਇਹ ਜ਼ਿਆਦਾ ਤੇਜ਼ ਹੁੰਦਾ, ਉਹਦੇ ਕਾਰਨ ਇਹ ਨਾ ਵਿੱਚੋਂ ਸਾਰਾ ਸਾਫ਼ ਕਰ ਦੂ, ਇਹਨੂੰ ਸਾਫ਼ ਕਰਕੇ ਓਕੇ ਗ੍ਰੇਟ ਕਰ ਦੂ ਇਹਨੂੰ ਬਈ। ਲੈ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਮੈਂਟਾਂ ਸਾਨੂੰ ਜ਼ਰੂਰ ਦੱਸਣਾ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਬਈ। ਲੈ ਕਰ ਦਿਓ ਵੀਡੀਓ ਨੂੰ ਸ਼ੇਅਰ ਬਈ, ਕਿਹੜੇ ਕਿਹੜੇ ਵੀਰ ਆ ਵੀਡੀਓ ਨੂੰ ਸ਼ੇਅਰ ਕਰਦੇ ਨੇ, ਤੇ ਨਾਲ ਕਮੈਂਟਾਂ ਸਾਨੂੰ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਵੀਰ ਇਹ ਐਕਸਪੈਰੀਮੈਂਟ ਕਰਕੇ ਦੇਖਣਗੇ। ਆ ਦੇਖੋ ਜੀ, ਇਹ ਬੈਂਟਰਾ ਜਮਾ ਓਕੇ ਹੋ ਜੂ। ਕੁਝ ਟਾਈਮ ਤੋਂ ਬਾਅਦ ਨਾ ਇਹ ਜਮਾ ਖੜ ਜੂ। ਇਹਨੂੰ ਦਸ ਪੰਦਰਾਂ ਮਿੰਟਾਂ ਤੋਂ ਬਾਅਦ ਤੁਸੀਂ ਚਾਰਜ ਲਾਣਾ, ਜਿਵੇਂ ਇਨਵਰਟਰ ਤੇ ਆਪਾਂ ਲਾਉਂਦੇ ਆ ਨਾ, ਉਸ ਤਰ੍ਹਾਂ ਛੱਡ ਦੇਣਾ ਜੀ। ਉਹਦੀ ਸਪਲਾਈ ਨਾ ਕੋਈ ਵੀ ਵਰਤਿਓ, ਕਿਉਂਕਿ ਜੇ ਵਰਤੀ ਜਾਵੇ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਵੈਸੇ ਨਹੀਂ ਵਰਤੋਗੇ ਤਾਂ ਚੰਗੀ ਤਰ੍ਹਾਂ ਇਹ ਚਾਰਜਿੰਗ ਹੋ ਜਾਊਗਾ। ਉਸ ਤੋਂ ਦੂਜੇ ਦਿਨ ਤੁਸੀਂ ਇਹਨੂੰ ਲਾ ਕੇ ਛੱਡ ਦਿਓ, ਜਿਵੇਂ ਮਰਜ਼ੀ ਪੱਖੇ ਬੱਲਮ ਕੁਛ ਮਰਜ਼ੀ ਚਲਾਈ ਜਾਓ, ਓਕੇ ਦੀ ਗ੍ਰੇਟ ਹੋ ਜਾਊਗਾ ਜੀ। ਲੈ ਵੀ ਦਿਓ ਰਿਪੋਰਟ, ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਰ ਦਿਓ ਵੀਡੀਓ ਨੂੰ ਸ਼ੇਅਰ। ਲੈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਲੱਗੀ ਬਈ। ਪਹਿਲਾਂ ਤੁਸੀਂ ਐਕਸਪੈਰੀਮੈਂਟ ਜ਼ਰੂਰ ਕਰਿਓ ਬਈ, ਜਿਹੜੇ ਜਿਹੜੇ ਵੀਰਾਂ ਨੇ ਐਕਸਪੈਰੀਮੈਂਟ ਕੀਤਾ ਜਾਂ ਕਰਨਾ ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸੋ, ਤੇ ਨਾਲ ਨਾਲ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ। ਜਿਹੜੇ ਵੀਰ ਨੇ ਫੋਲੋ ਨਹੀਂ ਕੀਤਾ ਤੇ ਫੋਲੋ ਕਰ ਲਓ। ਆਪਣਾ YouTube ਤੇ ਵੀ ਕਾਫੀ ਸਾਰੇ ਵੀਡੀਓ ਨੇ, ਬਾਈਕ ਲੌਂਗ ਵਾਲੇ ਦੇ ਨਾਂ ਤੇ YouTube channel ਹੈ, ਉਹ ਤੇ ਜਾ ਕੇ ਤੁਸੀਂ ਵੀਡੀਓ ਦੇਖਿਓ। ਆਪਾਂ ਹੋਰ ਵੀ ਕੰਮ ਦੀ ਵੀਡੀਓ ਪਾਈ ਦੀ ਹੈ ਨਾ ਬਈ। ਲੈ ਕਿਉਂਕਿ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਦਿਓ, ਗਾਹਾਂ ਗਰਮੀ ਆ ਜੂ, ਤੁਹਾਡਾ ਬੈਟਰਾ ਜਮਾ ਓਕੇ ਹੋ ਜੂ ਇਸ ਟਾਈਮ ਤੱਕ। ਜਿਸ ਟਾਈਮ ਨੂੰ ਗਰਮੀ ਹੋਣੀ ਦੋ ਚਾਰ ਦਿਨਾਂ ਦੇ ਵਿੱਚ ਪੂਰੀ ਚਾਰਜਿੰਗ ਵਧੀਆ ਲੈਣ ਲੱਗ ਜਾਂਦਾ ਜੀ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ।